ਨੀ ਕੀ ਹੋਇਆ? ਉਹੀ ਰੋਈ ਜਾਂਦੀ ਹੈ, ਮਰ ਗਿਆ ਕੋਈ? ਐਵੇਂ ਹੁਣ ਜੰਮਣ ਵਾਲੀ ਨੂੰ ਰੋਣੀ ਅੱਜ ਵੀ।
ਮਾਸੀ ਨੇ ਤੇਰਾ ਵਿਆਹ ਰੱਖਤਾ ਤੇ ਤੈਨੂੰ ਦੱਸਿਆ ਤੱਕ ਨਹੀਂ, ਮੁੰਡਾ ਵੀ ਨਹੀਂ ਦੇਖਿਆ ਤੂੰ।
ਨੀ ਉਹੀ ਨਾ ਡੁਸਕੀ ਜਾ, ਤਿਆਰ ਹੋ ਜਾ। ਅੱਜ ਤੇਰੀ ਮਾਂ ਨੂੰ ਫੇਰ ਰੋਈ ਜਾਂਦੀ ਹੈ ਤੂੰ, ਹੁਣ ਉਹ ਸਿਵਿਆਂ ਚ ਉੱਠ ਕੇ ਨਹੀਂ ਆਉਣ ਲੱਗੀ।
ਤੂੰ ਤਾਂ ਸਗਨੇ ਨਾ ਪਾਈ।
ਤੂੰ ਰੋਈ ਕਦੋਂ ਜਾਂਦੀ ਆ?
ਮੇਰੀ ਮੰਮੀ ਜਾ।
ਹੁਣ ਵੀ ਦੇਖ ਲੈ, ਬਹੂ ਦੇ ਸਾਹਮਣੇ ਕਹਿੰਦਾ ਮੈਥੋਂ ਸੰਨੀਆਂ ਕਰਵਾਉਂਦਾ, ਉਹ ਕੀ ਸੋਚੂ?
ਚੰਗਾ।
ਆਹੋ। ਮੱਥਾ ਟੇਕਦਾ ਚੰਗਾ।
ਜੇ ਆਉਂਦਾ ਰਹਿ। ਜੇ ਆਉਂਦਾ ਰਹਿ।
ਲੈ ਕੱਲ ਨੂੰ ਤਿਆਰੀ ਰੱਖੀ ਹੁਣ।
ਮੈਂ ਕਿਹਾ ਤੂੰ ਫਿਕਰ ਹੀ ਕਰਦਾ।
ਮੁੰਡਾ ਨਾਲ ਹੀ ਆਊਗਾ।
ਮੈਂ ਤਾਂ ਅੱਜ ਹੀ ਤਿਆਰੀ ਕਰ।
ਚੰਗਾ।
ਆਹੋ।
ਸਤਿ ਸ੍ਰੀ ਅਕਾਲ।
ਆ ਤਾਂ ਬਹੁਤ ਹੀ ਵਧੀਆ ਹੋ ਗਿਆ, ਪਰ ਇਹਦਾ ਜੂੜ ਵੱਟਿਆ ਜੋ ਨਪੁੱਤੀ ਦੀ ਧੀ ਦਾ। ਮੈਂ ਸਖਾਲੀ ਹੋ ਜੂੰਗੀ, ਮੈਂ ਤਾਂ ਜਾਣੀ ਗੰਗਾ ਹੀ ਨਹਾ ਲੂੰਗੀ। ਹੋਰ ਹੁਣ ਛੇਤੀ ਤਿਆਰੀ ਕਰਾਂ, ਪਰ ਇਹ ਜੂੜ ਪੱਟੂ ਹਰਾਮ ਪੜਦਾ।
ਉਹ ਦੇਖਦਾ ਤਿਆਰ ਹੋਏ ਨੇ ਕਿ ਨਹੀਂ ਹਲੇ। ਉਹ ਜੱਗੀ, ਉਹ ਤਿਆਰ ਹੋ ਗਏ ਭਾਈ? ਡੇਢ ਦੇਖ ਲੈ। ਉਹ ਜੱਗੀ!
ਓਏ ਆ ਗਿਆ ਬਾਈ।
ਓਏ ਨਿਕਲਿਆ ਉਹ ਬਾਹਰੇ ਭਾਈ, ਟਾਈਮ ਦੇਖ ਲੈ ਕਿੰਨਾ ਹੋਇਆ ਪਿਆ। ਉਧਰੋਂ ਕੁੜੀ ਵਾਲੇ ਫੋਨ ਕਰੀ ਜਾਂਦੇ ਨੇ ਮੈਨੂੰ।
ਕੋਈ ਨਾ ਕੋਈ ਨਾ ਬਾਪੂ।
ਮਾਰ ਹੱਕ ਜਲਦੀ।
ਓਏ ਆਇਆ ਬਾਪੂ, ਤੁਸੀਂ ਤਾਂ ਉਹ ਅੱਧਾ ਦਿਨ ਉਰੀ ਲੰਘਾਤਾ।
ਉਹ ਯਾਰ ਕਿਹੜੀਆਂ ਗੱਲਾਂ ਕਰਦਾ ਜੱਗੀ, ਮੇਰਾ ਤਿਆਰ ਹੋ ਖੜਾ ਘੰਟਾ ਹੋ ਗਿਆ ਆ, ਤੇਰੀ ਮਾਂ ਪੈਰ 'ਚ ਮਾਰੀ ਫਿਰੀ ਜਾਂਦੀ ਐ ਇਹ।
ਓਏ ਕੱਢੋ ਭਾਈ, ਹੁਣ ਮੈਂ ਕੱਢੂ ਉਹਨਾਂ ਨੂੰ।
ਓਏ ਆਇਆ ਬੇਬੇ।
ਕੀ ਯਾਰ, ਕਿੱਥੇ ਮੈਂ ਰਿਸ਼ਤਾ
ਨਾ ਤੂੰ ਮੈਨੂੰ ਇਹ ਕਹੀ ਜਾਂਦਾ ਕਿ ਤੇਰੀ ਤਾਂ ਪੱਗ ਦੀ ਲੋਟ ਆਹੀ ਨਹੀਂ ਲੋਟ ਆਉਂਦੀ, ਕੱਦਾ ਲੱਗਾ ਪੱਗ ਨਾਲ ਜਾਵਾ ਪਾ ਰੱਖਿਆਗਾ।
ਓਹੋ ਬੇਬੇ, ਵਿਆਹ ਵਾਲੇ ਦਿਨ ਕਾਹਨੂੰ ਕਲੇਸ਼ ਕਰਕੇ ਤੁਸੀਂ?
ਮੈਂ ਤਾਂ ਮਿੰਟ ਪੰਜ ਲਾਏ ਤਿਆਰ ਹੋਣ ਨੂੰ, ਮੈਂ ਤਾਂ ਮਿੰਟ ਪੰਜ ਲਾਏ ਤਿਆਰ ਹੋਣ ਨੂੰ।
ਚੱਲ ਚੰਗਾ, ਹੁਣ ਮਸਾਂ ਰੱਬ ਨੇ ਦਿਨ ਫੇਰ।
ਓਏ ਮੈਂ ਪਹਿਲਾਂ ਪੰਚਾਇਤ ਨੇ ਸੱਦਣਾ ਤੁਹਾਡੇ ਵਾਸਤੇ ਇੱਥੇ?
ਬੇ ਪੁੱਤ, ਕਾਹਨੂੰ ਪੰਚਾਇਤ ਸੁੱਕੀ
ਪਹਿਲਾਂ ਰੌਲਾ ਹੀ ਨਿਬੇੜ ਲੈਂਦੇ ਆਪਾਂ, ਮੈਂ
ਤੂੰ ਤਿਆਰ
ਸਾਂਦੀ।
ਵਿਆਹ ਬਾਅਦ ਚ ਹੀ ਕਰ ਲੂੰ।
ਚਲੋ
ਤਿਆਰ ਆ।
ਆ ਪਿਆ ਝੋਲਾ। ਓਏ ਹੱਸਣਾ ਭਾਈ, ਮੇਰੀ ਗੱਲ ਸੁਣ ਤੂੰ। ਹੁਣ ਮੈਨੂੰ ਤਾਂ ਐ ਲੱਗਦਾ ਮੈਂ ਜਿਵੇਂ ਧਰਨੇ ਤੇ ਆਇਆ ਹੁੰਦਾ ਇੱਥੇ ਯਾਰ, ਕੁੜੀ ਕਿਹੜੇ ਤੈਨੂੰ ਲੈ ਕੇ ਆਉਂਦਾ।
ਬੇ ਪੁੱਤ, ਆ ਜਾ ਚੱਲੀਏ ਆਪਾਂ,
ਉਹ ਕੋਈ ਨਾ ਬਾਈ।
ਉਹ
ਕੋਈ
ਕੋਈ ਦਿੱਕਤ।
ਯਾਰ ਤਿਆਰ ਤਾਂ ਹੁੰਦੇ ਨੇ ਤੁਸੀਂ।
ਆ ਜਾ
ਉਹ ਤਿਆਰੇ ਤਿਆਰ ਹੈ ਬਾਈ, ਆ
ਤੁਸੀਂ ਤਾਂ ਪੱਗ ਦੀ ਬੇਇੱਜ਼ਤੀ ਕਰਾਉਂਗੇ ਮੇਰੀ ਉੱਥੇ।
ਆ ਜਾ ਪੁੱਤ।
ਆ ਜਾ ਆ ਜਾ ਆ ਜਾ ਬਾਈ, ਆ ਜਾ।
ਚੱਲ
ਰਸਗੁੱਲੇ ਵੀ ਭੈਣ ਉੱਥੇ ਠੰਡੇ ਹੋ ਗਏ। ਚਲੋ।
ਉਹ ਬਸ
ਬੇ ਮੈਂ ਤਾਂ ਪੈਸੇ ਕੱਢਣ ਲੱਗ ਗਈ ਸੀ, ਤੇਰਾ ਵੀ ਮਾਨ ਤਾਨ ਕਰ ਲੈ।
ਨੀ ਸੈ ਆ ਤਾਂ ਚੱਕ ਲਾਂ ਗੱਡੀ ਮੇਰੀ।
ਲੈ।
ਉਹ ਕਾਹ 'ਚ ਜਾਣਾ?
ਗੱਡੀ ਜਾਣਾ, ਉਹ ਖੜੀ ਗੱਡੀ।
ਓਏ ਆ,
ਓਏ ਫਿਰ ਦੱਸੋ ਵੀ ਮੈਨੂੰ। ਆ ਲੌਕ ਕਰ ਦੇ ਗੱਡੀ, ਲੌਕ, ਸੈਂਟਰ ਲੌਕ ਕਰ ਦੇ।
ਇਹਨੂੰ ਉਰੀ ਖੜਾ ਰਹਿਣ ਦੇ। ਓਏ ਤੇਰੀ ਸਾਈਡ ਦਾ ਤੇਰੀ ਗੱਡੀ।
ਓਏ ਤੁਰਤਾ ਪੈ ਮੜਾ, ਸੈਂਟਰ ਲੌਕ ਕਰਦਾ ਇਹਨੂੰ। ਹਾਂ, ਇਹ ਲੌਕ ਹੁੰਦੀ ਆ ਗੱਡੀ ਮੇਰੀ। ਚਲੋ।
ਨੀ ਕੀ ਹੋਇਆ? ਉਹੀ ਰੋਈ ਜਾਂਦੀ ਹੈ, ਮਰ ਗਿਆ ਕੋਈ? ਹਾਂ, ਚੁੱਪ ਕਰ ਜਾ। ਐਵੇਂ ਹੁਣ ਜੰਮਣ ਵਾਲੀ ਨੂੰ ਰੋਣੀ ਅੱਜ ਵੀ। ਨਹੀਂ ਜੇ ਅੱਜ ਰੋਂਦਾ ਮੂੰਹ ਲੈ ਕੇ ਜਾਵੇਂਗੀ। ਨਹੀਂ ਮੇਰੀ ਗੱਲ ਸੁਣ, ਚੁੱਪ ਕਰ। ਚੁੱਪ ਨਹੀਂ ਕਰਦੀ? ਨਹੀਂ ਜੇ ਤੂੰ ਅੱਜ ਵੀ ਰੋਏਂ ਗਈ, ਤੇਰੀ ਸੱਸ ਵੀ ਗਾਹਾਂ ਤੇਰੇ ਨਾਲ ਹੀ ਕਰਿਆ ਕਰੂ। ਹਾਂ, ਮੇਰੇ ਨਾਲ ਤਾਂ ਟਾਈਮ ਕੱਢ ਲਿਆ ਤੈਂ। ਮੇਰੀ ਗੱਲ ਸੁਣ, ਜ਼ਿਆਦੇ ਨਾ ਬੋਲ। ਮੈਂ ਤੈਨੂੰ ਇੱਕ ਵਾਰ ਕਹਿ ਮੈਂ ਇੱਥੇ ਹੀ ਉਹਨਾਂ ਦੇ ਆਉਣ ਤੋਂ ਹੀ ਤੇਰਾ ਭੋਗ ਪਾ ਦੂੰਗੀ ਉਦੋਂ ਪਹਿਲਾਂ ਹੀ। ਹਾਂ, ਨਹੀਂ ਬੱਸ ਕਰ ਹੁਣ, ਚੁੱਪ ਕਰ। ਨਹੀਂ ਓਹੋ, ਨਹੀਂ ਚੰਗਾ ਚੁੱਪ ਕਰ, ਇੰਨਾ ਨਹੀਂ ਰੋਂਦੇ ਹੁੰਦੇ। ਉੱਥੇ ਰੋਲੀ ਜਾ ਕੇ। ਹਾਂ, ਜਿਹੜਾ ਨਾਲ ਡੋਲੀ ਤੁਰਨ ਵੇਲੇ ਰੋਲੀ, ਬਾਕੀ ਕਿਧਰੇ ਨੀ ਤੈਨੂੰ ਕੁਛ ਹੁੰਦਾ। ਆ ਜਾ, ਆ ਜਾ ਗਾਂਹ, ਉੱਥੇ ਬੈ- ਬੈੱਡਾਂ ਤੇ ਬਹਿ ਜਾ, ਆ ਜਾ ਬਹਿ ਜਾ।
ਨੀ ਮਾਂ, ਜੇ ਤੂੰ ਹੁੰਦੀ ਮੇਰੇ ਸੌ ਸੌ ਸੌਂਕ ਪੂਰੇ ਕਰਦੀ ਮੇਰੇ ਤੋਂ।
ਕੀ ਹੋ ਗਿਆ ਭੈਣੇ, ਰੋਈ ਕਾਹਤੋਂ ਜਾਨੀ ਆ?
ਬਣੇ ਹੋਣਾ ਕੀ ਆ, ਮੇਰਾ ਵਿਆਹ ਗਾ। ਮੇਰੇ ਤਾਈ ਨੇ ਮੇਰਾ ਵਿਆਹ ਕਰਦੀ ਹੈ।
ਕੀ ਮਾਸੀ ਨੇ ਤੇਰਾ ਵਿਆਹ ਰੱਖਤਾ?
ਹਾਂ।
ਤੇ ਤੈਨੂੰ ਦੱਸਿਆ ਤੱਕ ਨਹੀਂ, ਮੁੰਡਾ ਵੀ ਨਹੀਂ ਦੇਖਿਆ ਤੂੰ?
ਨਾ ਭੈਣੇ।
ਪਰ ਇਹ ਤਾਂ ਮਾਸੀ ਦੀ ਗਲਤ ਗੱਲ ਹੈਗੀ। ਮੈਂ-
ਜੇ ਮੇਰੀ ਮਾਂ ਹੁੰਦੀ, ਮੈਨੂੰ ਪਹਿਲਾਂ ਲਗਾਉਂਦੀ। ਤਾਈਆਂ ਤਾਂ ਤਾਈਆਂ ਹੀ ਹੁੰਦੀਆਂ ਨੇ।
ਅ- ਲੈ ਭੈਣੇ, ਤੂੰ ਦਿਲ ਤੇ ਕਿਉਂ ਲਾਉਣੀ ਆ ਗੱਲ? ਅੱਜ ਨਹੀਂ ਤਾਂ ਕੱਲ ਨੂੰ ਵਿਆਹ ਤਾਂ ਤੇਰਾ ਹੋਣਾ ਹੀ ਸੀ ਨਾ। ਨਾਲੇ ਕੀ ਪਤਾ ਤਾਈ ਨੇ ਕੀ ਸੋਚ ਕੇ ਕੀਤਾ ਗਾ। ਤੂੰ ਹੀ ਨਾ ਰੋਈ ਚੱਲ, ਬਾਕੀ ਤਾਂ ਜਿਹੜਾ ਕੁਛ ਕਰਮਾਂ 'ਚ
ਜੇ ਮੇਰੀ ਮਾਂ ਹੁੰਦੀ, ਮੇਰੇ ਸਾਰੇ ਸੌਂਕ ਪੂਰੇ ਕਰਦੀ।
ਮੰਨਦੀ ਆ, ਪਰ ਹੁਣ ਆਪਾਂ ਕਰ ਵੀ ਕੀ ਸਕਦੇ ਆ?
ਨਹੀਂ ਊਂ ਨਾ ਡੁਸਕੀ ਜਾ, ਤਿਆਰ ਹੋ ਜਾ। ਅੱਜ ਤੇਰੀ ਮਾਂ ਨੂੰ ਫੇਰ ਰੋਈ ਜਾਂਦੀ ਐ ਤੂੰ, ਹੁਣ ਉਹ ਸਿਵਿਆਂ 'ਚ ਉੱਠ ਕੇ ਨਹੀਂ ਆਉਣ ਲੱਗੀ।
ਮਾਸੀ, ਤੂੰ ਐਂ ਕਾਹਤੋਂ ਬੋਲਦੀ ਆ ਵਿਚਾਰੀ ਨੂੰ? ਦੇਖੀ, ਅੱਜ ਤਾਂ ਉਹਦੇ ਲਈ ਖਾਸ ਦਿਨ ਆ ਤੇ ਤੂੰ ਐਂ ਬੋਲੀ ਜਾ ਰਹੀ ਆ।
ਨਾ ਮੈਨੂੰ ਤੂੰ ਸਿਖਾਵੇਂਗੀ ਮੈਂ ਕਿਵੇਂ ਬੋਲਣਾ? ਨਹੀਂ ਇਹ ਤੇਰੇ ਵਾਂਗੂ ਪੜ੍ਹੀ ਲਿਖੀ ਨਹੀਂ, ਅਕਲ ਤਾਂ ਇਹਨੂੰ ਕੌਡੀ ਦੀ ਨਹੀਂ। ਇਹ ਤਾਂ ਮੈਨੂੰ ਪੁੱਛ ਮੈਂ ਕਿਵੇਂ ਪਾਲੀ ਐ।
ਮਾਸੀ, ਘੱਟੋ ਘੱਟ ਉਹਨੂੰ ਮੁੰਡਾ ਤਾਂ ਦਿਖਾ ਦਿੰਦੇ ਵੀ ਕਿਹੋ ਜਿਹਾ, ਕੀ ਕੰਮ ਕਾਰ ਕਰਦਾ, ਕਿੱਥੋਂ ਦਾ, ਸਿੱਧਾ ਵਿਆਹ ਹੀ।
ਨਹੀਂ ਤੂੰ ਜ਼ਿਆਦੇ ਨਾ ਬੋਲ, ਜੇ ਬਦਾਮ ਖਾਦੇ ਅਕਲ ਆਉਂਦੀ ਤਾਂ ਤੋਤੇ ਘਰ ਬੰਨ ਲੈਂਦੇ। ਮੇਰੀ ਗੱਲ ਸੁਣ, ਮੁੰਡਾ ਮੈਂ ਕੁਛ ਦੇਖ ਕੇ ਕਰਿਆ, ਮੈਂ ਬੌਲੀ ਨਹੀਂ, ਸਾਰਾ ਕੁਛ ਵਧੀਆ। ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ, ਮੁੰਡਾ ਗਿਆਨੀ ਧਿਆਨੀ ਹੈ, ਵਧੀਆ ਮੁੰਡਾ, ਸਿਆਣਾ ਹੈ।
ਫਿਰ ਮਾਸੀ, ਇੰਨੀ ਜਲਦੀ ਕੀ ਹੋਇਆ ਸੀ ਵਿਆਹ ਕਰਨ ਨੂੰ? ਹਜੇ ਤਾਂ ਵਿਚਾਰੀ ਦੀ ਦੇਖੀ ਉਮਰ ਵੀ ਕੁਛ ਨਹੀਂ ਹੋਈ ਹੈਗੀ ਤੇ ਤੂੰ ਸਿੱਧਾ ਵਿਆਹ।
ਨਹੀਂ ਅੱਜ ਕੱਲ ਬੜਾ ਸਿਆਪਾ ਹੈ। ਮੈਂ ਕੀ ਕਰੂੰਗੀ ਜੇ ਕੋਈ ਹੀਮ ਕੀਮ ਹੋ ਗਈ? ਇੱਥੇ ਗਵਾਂਢੀਆਂ ਦੇ ਮੁੰਡਿਆਂ ਕਨੀ ਸੌ ਕਨੀ ਝਾਕਦੀਆਂ ਨੇ ਕੁੜੀਆਂ, ਅੱਜ ਕੱਲ ਬਹੁਤ ਪੰਗੇ ਹੁੰਦੇ ਨੇ। ਮੈਂ ਇੰਨਾ ਨਹੀਂ ਉਹ ਕਰ ਸਕਦੀ, ਮੈਂ ਤਾਂ ਆਪਦੀ ਇੱਜ਼ਤ ਲੈ ਕੇ ਆਪਣੇ ਘਰੇ ਜਾਵੇ, ਮੈਥੋਂ ਨਹੀਂ ਪੰਗੇ ਹੁੰਦੇ। ਆਹੋ, ਹੁਣ ਤੂੰ ਇਹਨੂੰ ਲੈ ਕੇ ਆ, ਜਾਣੀ ਕਿ ਮੈਂ ਜੋ ਤੈਨੂੰ ਕਹੂੰਗੀ ਤੂੰ ਇਹਦੇ ਲਵੇ ਰਹਿ, ਮੈਂ ਉਹ ਆ ਕੇ ਮੈਂ ਉਹਨਾਂ ਨਾਲ ਗੱਲਬਾਤ ਕਰਦੀ ਆ।
ਪਰ ਮਾਸੀ, ਗੱਲ ਤਾਂ ਸੁਣ।
ਤੂੰ ਸਮਝਾ ਇਹਨੂੰ ਬਸ, ਕੁਛ ਨਹੀਂ ਹੁੰਦਾ।
ਮਾਸੀ, ਮਾਸੀ, ਗੱਲ ਤਾਂ ਸੁਣ ਲੈ। ਭੈਣੇ, ਤੈਨੂੰ ਪਤਾ ਤਾਂ ਹੈਗਾ ਮਾਸੀ ਦਾ ਤਾਂ ਸੁਭਾਅ ਹੀ ਏਦਾਂ ਦਾ ਗਾ। ਬਾਕੀ ਤਾਂ ਕੀ ਪਤਾ ਵਾਹਿਗੁਰੂ ਨੇ ਤੇਰੇ ਕਰਮਾਂ 'ਚ ਕੁਛ ਚੰਗਾ ਹੀ ਲਿਖਿਆ ਹੋਵੇ। ਹੁਣ ਤੂੰ ਰੋਈ ਨਾ ਜਾ, ਕੁਛ ਨਹੀਂ ਹੁੰਦਾ ਹੈਗਾ। ਦੇਖ, ਮੈਂ ਹੈਗੀ ਆ ਨਾ ਤੇਰੇ ਨਾਲ।
ਇਹ ਕਰਾਂ ਦੇਖੋ ਘਰ ਬਾਰ ਭਾਈ।
ਲੈ,
ਘਰ ਬਾਤ ਤਾਂ ਠੀਕ ਹੈ ਬਾਪੂ।
ਹਾਂ।
ਜਿਹੜੇ ਹਿਸਾਬ ਨਾਲ ਘਰ ਬਾਰ ਹੈ ਨਾ, ਕਬੀਲਦਾਰ ਬੰਦੇ ਨੂੰ ਵਧੀਆ ਹਨਾ।
ਲੈ ਮੈਂ ਮਾਸੀ ਨੂੰ ਬੁਲਾਉਣਾ ਜੀ।
ਹਾਂ, ਵਧੀਆ।
ਹਾਂ, ਬੁਲਾ ਲੈ।
ਮਾਸੀ, ਨੀ ਮਾਸੀ, ਓਏ ਆ ਜਾ ਮਾਸੀ, ਲੈ ਮਿਲ।
ਆ ਗਈ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ। ਹੋਰ?
ਹੋਰ ਠੀਕ ਠਾਕ?
ਇਹ ਹੈ ਜੀ ਕੁੜੀ ਦੀ ਮਾਂ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮਾਸੀ, ਉਹ ਆ ਮੁੰਡਾ ਦੇਖ।
ਲੈ ਬਹੁਤ ਹੀ ਸੋਹਣਾ ਮੁੰਡਾ, ਸੁਖਨਾ ਰਾਜਿਆਂ ਵਰਗਾ। ਲੈ ਸਰਦਾਰ ਮੇਰਾ।
ਨਹੀਂ, ਉਧਰ ਦੀ ਵਗ ਜਾ।
ਹੋਰ ਪੁੱਤ ਠੀਕ ਹੈ?
ਹਾਂ, ਠੀਕ ਹੈ।
ਤੇ ਪੜਿਆ ਪੁੜੇ ਕਿੰਨਾ ਕੁ ਪੁੱਤ?
ਮੈਂ ਦਸਵੀਂ ਪਾਸ।
ਲੈ ਬਹੁਤ ਆ ਪੁੱਤ, ਸਗੋਂ ਜੱਟਾਂ ਦੇ ਧੀ ਪੁੱਤਾਂ ਨੂੰ ਕਿਹੜਾ ਨੌਕਰੀਆਂ ਮਿਲਦੀਆਂ ਨੇ ਪੁੱਤੇ ਦੀਆਂ।
ਓਏ ਬਹੁਤ ਆ ਮਾਸੀ, ਤਾਂ ਰੇਸਾਂ 'ਚ ਭਜਾਉਣਾ ਇਹ।
ਹਾਂ ਬਹਿ ਜਾ ਬਹਿ ਜਾ ਬਹਿ ਜਾ ਪੁੱਤ।
ਓਏ ਬਹਿ ਜਾ,
ਹਾਂ
ਬਹਿ ਜਾ, ਬਹਿ ਜਾ।
ਹੋਰ ਤੁਹਾਨੂੰ ਕੀ ਆਉਣ ਚ ਤਕਲੀਫ ਤਾਂ ਨਹੀਂ ਹੋਈ?
ਨਾ ਭੈਣ ਜੀ, ਕੋਈ ਨਹੀਂ।
ਇੱਕ ਮੈਂ ਤੁਹਾਨੂੰ ਗੱਲ ਸਾਰੀ ਅੱਜ ਸੱਚੀ ਸੱਚੀ ਦੱਸ ਦਿੰਨੀ ਆ, ਮੇਰੇ ਕੋਲ ਕੁੜੀ ਕੁੜੀ ਆ, ਹੋਰ ਮੇਰੇ ਕੋਲ ਕੁਛ ਨਹੀਂ।
ਓਏ ਮਾਸੀ, ਇਹਨਾਂ ਨਾਲ ਪਹਿਲਾਂ ਗੱਲ ਹੋ ਗਈ, ਤੈਨੂੰ ਤੂੰ ਟੈਨਸ਼ਨ ਨਾ ਲੈ ਜਮੀ ਵੀ।
ਕੋਈ ਨਾ ਭੈਣ।
ਵੀ ਕੱਲ ਨੂੰ ਕਿਤੇ ਕੱਲ ਨੂੰ ਕਿਤੇ ਕੁੜੀ ਨੂੰ ਕਹੋ, ਕੁੜੀ ਕੰਮ ਸਿਖਿਆਈ ਹੋਈ ਆ ਸਾਰਾ, ਕੁੜੀ ਮੈਂ ਸੂਈ ਦੇ ਨੱਕੇ ਥਾਈਂ ਕੱਢੀ ਹੋਈ ਆ।
ਕਿਉਂ ਜੀ?
ਭੈਣ ਜੀ, ਜਿਹਨੇ ਧੀ ਦੇਤੀ ਉਹਨੇ ਕੀ ਰੱਖ ਲਿਆ
ਠੀਕ ਹੈ।
ਹਾਂ, ਅਸਲ ਤਾਂ ਗੱਲ ਇਹੀ ਆ, ਪਰ ਭੈਣੇ ਇਹੀ ਗੱਲ ਰੱਖਿਓ ਸਾਰੀ ਉਮਰ, ਕਿਤੇ ਬਾਅਦ ਚ ਗੱਲਾਂ ਬਦਲ ਜਾਣ।
ਹੈ? ਹਾਂ,
ਨਹੀਂ ਜੀ ਨਹੀਂ, ਬਿਲਕੁਲ ਤੁਹਾਡਾ ਜੋ ਵੀ ਹੈ।
ਨਾ ਨਾ, ਦੇਖ ਕੋਈ ਦਰਾਣਾ ਨਹੀਂ, ਕੋਈ ਜਠਾਣਾ ਨਹੀਂ, ਧੀ ਮੇਰੇ ਨਹੀਂ, ਮੇਰੇ ਤਾਂ ਇੱਕ ਹੈ ਦੇਖਣ ਨੂੰ ਲੋੜੀ ਦਾ।
ਨਾਲੇ ਕੱਲਾ ਮੁੰਡਾ ਮਾਸੀ।
ਕੱਲਾ ਹੀ।
ਨਾ ਸੋਹਣਾ ਮੁੰਡਾ ਸੁੱਖ ਨਾਲ, ਤਾਂ ਕੀ ਹੋ ਗਿਆ ਜੇ?
ਹਾਂ ਦੇਖ, ਫੌਜੀਆਂ ਵਰਗਾ ਮੁੰਡਾ ਹੈ। ਦੇਖ ਮਾਸੀ, ਮੁੰਡਾ ਸੰਗ ਦਾ ਬਹੁਤ ਹੈਗਾ।
ਹਾਂ ਤਾਂ ਕੀ ਹੋ ਗਿਆ ਜੇ ਦੱਸ।
ਲੈ ਮਾਸੀ, ਚਾਹ ਪਾਣੀ ਕਰ ਤੂੰ, ਲੈ ਕਰ ਤਿਆਰੀ ਕਰਾਂ।
ਕਰਦੀਆਂ ਪੁੱਤ ਕੋਈ ਨੀ।
ਕੋਈ ਨਾ ਭੈਣ ਜੀ, ਚਾਹੇ ਚਾਹੇ ਹੈ, ਮੈਂ ਤਾਂ ਕਹਿੰਦੀ ਹਾਂ ਪਹਿਲਾਂ ਤੁਸੀਂ ਕੁੜੀ ਨੂੰ ਦਿਖਾ ਦਿਓ ਸਾਨੂੰ, ਲਿਆਓ ਕੁੜੀ।
ਓਏ ਕੁੜੀ ਵੀ ਦੇਖ ਲਿਓ ਜੀ, ਕੋਈ ਨਹੀਂ, ਆਪਾਂ ਚਾਹ ਪਾਣੀ ਤਾਂ ਪੀ ਲਓ ਤੁਸੀਂ।
ਬੇ ਚਾਹ ਪਾਣੀ ਦਾ ਕਾਹਨੂੰ ਖਰਚ ਕਰਾਉਣਾ।
ਕੁੜੀ ਬਥੇਰੀ ਸੋਹਣੀ ਐ, ਪੜ੍ਹੀ ਲਿਖੀ, ਮੈਂ ਤੁਹਾਨੂੰ ਦੱਸ ਦਿੰਨੀ ਆ, ਪੜ੍ਹੀ ਲਿਖੀ ਤਾਂ ਕੁੜੀ ਸਾਡੀ ਪੰਜ ਸੱਤ ਕੀ ਆ, ਬਾਹਲਾ ਨਹੀਂ ਪੜ੍ਹੀ ਲਿਖੀ, ਆਪਦੇ ਚਿੱਠੀ ਚੀਰੇ ਜੋਗੀ ਆ।
ਪੰਜ ਪੜ੍ਹੀ ਹੈ।
ਚੱਲ ਕੋਈ ਨਾ ਭੈਣ ਜੀ, ਮੈਂ ਕਿਹੜਾ ਕਹਾ ਟੀਚਰ ਲਾਉਣੀ ਆ ਕੁੜੀ, ਚੁੱਲ੍ਹੇ ਹਾਰੇ ਦੀ ਆਹੀ ਬਸ ਰੋਟੀ ਟੁੱਕਦੀ ਆ ਆਪਣੇ, ਹੋਰ ਹੈ
ਪੰਜ।
ਮੈਂ ਕਿਹਾ ਘਰ ਦੇ ਕੰਮਾਂ ਤਾਂ ਸਾਰਿਆਂ 'ਚ ਮੈਂ ਪੂਰੀ ਟ੍ਰੇਨਡ ਕੀਤੀ ਹੋਈ ਆ ਕੁੜੀ।
ਕੀ ਹੈ। ਵਧੀਆ ਭੈਣ ਜੀ, ਹੋਰ ਮਾਵਾਂ ਦਾ ਕੀ ਹੈ,
ਉਹ ਨਾਲੇ ਮੁੰਡਾ ਕਿਹੜਾ ਹੈਡ ਮਾਸਟਰ ਹੈ।
ਹਾਂ
ਇਸੇ ਨੂੰ ਮਾਂ ਮੰਨਿਆ ਜਾਂਦਾ ਗਾ, ਧੀ ਭੈਣ
ਹੂੰ
ਹਾਂ
ਨੂੰ ਰਸਾਨ ਕਰਦੇ ਹੈ।
ਆਹੋ, ਲੈ
ਮੈਂ ਤਾਂ ਮੈਂ ਤਾਂ ਪੂਰਾ ਰੋਬ ਰੱਖਦੀ ਆ ਜਵਾਕਾਂ ਤੇ, ਐਂ ਥੋੜੀ ਵੀ ਜਵਾਕ ਮੂਹਰੇ ਬੋਲ ਜੇ।
ਜਮੀ ਨਹੀਂ ਬੋਲਦੇ ਮਾਸੀ, ਚੱਲ ਤੂੰ ਚਾਹ
ਦੱਸ
ਹਾਂ
ਪੀਏ। ਲੈ ਆ ਗਏ ਸਰਦਾਰ ਜੀ ਅਸੀਂ।
ਠੀਕ ਹੈ ਜੀ।
ਹਾਂ ਲੈ ਆਉਣਾ ਮੁੰਡਿਆ।
ਗੱਲ ਸੁਣੀ ਮੱਕੀ ਤਿੱਖੀ ਬਲਾਈ ਹੈ ਕੀ ਹੈ ਨਾ, ਕਿੰਨੀ ਤਿੱਖੀ ਹੈ।
ਹਾਂ, ਤਿੱਖੀ ਬਹੁਤ ਆ ਨਾ।
ਚੱਲ ਕੋਈ ਨਾ, ਇਹੋ ਜਿਹੀ ਕੁੜੀ ਨੂੰ ਤਾਂ ਰੱਖਦੀ ਹੋਣੀ ਆਪਣੇ ਘਰੇ ਜਾ ਕੇ ਵਿਚਾਰੀ ਹੈ ਨਾ, ਸੁੱਖ ਦਾ ਸਾਹ ਲਊ।
ਹੂੰ। ਚਲੋ ਮਾਂ ਵਾਰੀ ਕੁੜੀ ਆ ਆਪਣੀ, ਚਲੋ ਉੱਥੇ।
ਹਾਂ, ਮਾਂ ਮਾਂ ਵਿਚਾਰੀ ਹਾਂ ਪੁੱਤ,
ਬੇਬੇ, ਜੇ ਕੁੜੀ ਵੀ ਇੰਨੀ ਬੋਲਦੀ ਫੇਰ ਕੀ ਕਰੋਗੇ?
ਬੇ ਕਾਹਨੂੰ ਬੋਲਦੀ ਹੈ, ਇਹ ਜਦੋਂ ਬੁਲਾਉਂਦੀ ਹੈ ਇਹ ਤਾਂ ਬੋਲਦਾ, ਧੀ ਪੁੱਤਾਂ ਇਹ ਕਾਹਨੂੰ ਬੋਲਦਾ ਹੈ, ਅੱਜ ਕੱਲ੍ਹ ਸਾਰੇ ਸਿਆਣੇ
ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਬਾਪੂ।
ਨਹੀਂ ਨਹੀਂ ਬੇਟੇ, ਪਤਾ
ਹੁਣ ਦੇਖ
ਡਰਦੇ ਨਹੀਂ ਹੁੰਦੇ।
ਗੱਲ ਕੀ ਹੈ, ਜਦੋਂ ਆਪਣੇ ਘਰੇ ਜਾਊਗਾ ਮਾਹੌਲ ਦੇਖੋ ਆਪਣਾ, ਉਹੀ ਜਿਹੀ ਢਲ ਜੂ ਸਿਆਣੀ ਹੋਣਾ, ਉਹੀ ਉਹੀ ਬਣ ਜੂ ਉਹਨੂੰ।
ਕੋਈ ਨਾ, ਹਾਂ ਉਹ ਹੈ ਜੀ ਢਲ ਜਾਂਦਾ, ਤਾਂ ਹੀ ਤਾਂ ਕਹਿ ਦਾਂਗੇ।
ਉਹਨੂੰ
ਹਾਂ, ਟੈਨਸ਼ਨ ਨਾ ਲੈ ਤੂੰ, ਮੈਂ ਆਪੇ ਲੋਟ ਕਰ।
ਉਹਦੀ ਕਿਹੜਾ ਕੋਈ ਦਰਾਣੀ ਜਠਾਣੀ ਆ ਉੱਥੇ ਜਾਂਦੀ ਨੂੰ, ਉਹਦਾ ਲੜਦਾਰੀ ਆ ਉੱਥੇ।
ਹਾਂ ਕੋਈ ਨਹੀਂ, ਮੈਂ ਆਪੇ ਲੋਟ ਕਰ ਲੂੰਗੀ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਤੇਰੀ ਰੋਟੀ ਪੱਕਦੀ ਹੋ ਜੂ।
ਹਾਂ।
ਆ ਜਾ ਆ ਜਾ ਕੁੜੇ ਪ੍ਰਵੀਨ ਪੁੱਤ, ਲੈ ਆ, ਆ ਜਾ ਤੇ ਲਿਆ ਤੇਰੀ ਭੈਣ।
ਓਏ ਮਾਸੀ ਤੁਰਤਾ ਪੈ, ਪੈਰ ਦੇੜੀ ਜਾਨੀ ਆ ਮੇਰੇ। ਨਹੀਂ ਭਾਈ, ਵਿੱਚ ਨਾ ਵੱਜ, ਪ੍ਰਾਹੁਣਾ ਉਹ ਹੈ।
ਆ ਦੇਖ ਲਓ,
ਤੇਰਾ
ਆ ਜਾ ਆ ਜਾ
ਲੈ ਚੱਲ ਮਾ- ਆ ਜਾ ਭਾਈ, ਆ ਜਾ ਕੁੜੇ।
ਤੇਰਾ ਮੁੰਡਾ ਤਾਂ ਵਿਆਹ ਤਾਂ
ਕੁੜੀ ਨੂੰ ਦੇਖਾਂ।
ਆ ਦੇਖੀ ਉਤਰੇ ਇਥੋਂ।
ਇੱਥੇ ਆ ਜਾ ਵੀ।
ਸਤਿ ਸ਼੍ਰੀ ਅਕਾਲ।
ਉਹ ਪੈਰੀਂ ਹੱਥ ਲਾ ਭਾਈ।
ਕੋਈ ਨਾ।
ਵੀ ਕੋਈ ਨਾ, ਪੈਰੀ ਹੱਥ ਸਾਡੇ ਤਾਂ ਧੀ ਆ ਗਈ, ਪੈਰੀ ਹੱਥਾਂ ਨੂੰ ਕੀ ਹੈਗਾ।
ਕੋਈ ਨਾ ਕੋਈ।
ਆਹ ਦੇਖ ਲਓ ਜੀ, ਇਹ ਪੁੱਤ ਚੁੰਨੀ ਇੱਧਰ ਕਰ ਲੈ। ਕੋਈ ਨੀ। ਅੱਜ ਕੱਲ ਕੌਣ ਅਹ ਦੇਖ
ਲੈ ਦੇਖ ਭਾਈ ਮੁੰਡਿਆ।
ਕੁੜੀ ਤਾਂ ਬਥੇਰੀ ਸੋਹਣੀ।
ਲਓ ਭਾਈ ਸਾਡੀ ਕੁੜੀ, ਅੱਜ ਦੇਖ ਲਓ, ਅੱਜ ਮੈਂ ਬੁਲਾ ਕੇ ਦੇਖ ਲਓ।
ਨਾ ਠੀਕ ਹੈ ਜੀ, ਪਸੰਦ ਆ ਭਾਈ।
ਨਾ ਕੋਈ ਨੀ। ਕਿੰਨੀ ਪੜ੍ਹੀ ਹੋਈ ਆ ਪੁੱਤ?
ਪੰਜ ਪੜ੍ਹੀ।
ਪੰਜ ਪੜ੍ਹੀ ਹੋਈ। ਚੱਲ ਕੋਈ ਨਾ, ਆਪਦੇ ਜੋਗਰੀ ਹੈਗੀ ਕੁੜੀ ਤਾਂ, ਬੈਂਟਰੀ ਵਰਗੀ।
ਉਹ ਬੈਟਰੀ ਵਰਗੇ ਨੂੰ ਕਿਹੜਾ ਤੁਸੀਂ ਲਾਈਟਾਂ ਮਰਵਾਉਣੀਆਂ ਨੇ ਕੁੜੀ ਤੋਂ।
ਵਿਚੋਲਿਆ ਕਿਹਾ ਕੁਛ?
ਹੋ ਨਾ ਨਾ ਜੀ, ਮੈਂ ਤਾਂ ਐ ਕਹਿਣਾ ਸਰਦਾਰ ਜੀ ਵੀ ਮੁੰਡਾ ਕਿਹੜਾ ਘੱਟ ਹੈਗਾ, ਮੁੰਡਾ ਵੀ ਸੌ ਵੜ ਦੇ ਬੱਲੇ ਵਰਗਾ ਹੈ।
ਇਹ ਤਾਂ ਹੈ।
ਲਾਹੌਰ ਸੁੱਖ ਨਾਲ।
ਚਮਕਾਂ ਮਾਰਦਾ ਚਮਕਾਂ। ਦੇਖ ਲੈ ਮੈਨੂੰ ਤਾਂ ਬਿੰਗਾ ਕਰਤਾ ਤੀ ਮੂੰਹ।
ਵੀ ਚੁੱਪ ਕਰਿਆ ਕਰ, ਬਾਹਲਾ ਨਾ ਬੋਲਿਆ।
ਨਹੀਂ ਮਾਸੀ ਚੰਗਾ ਭਾਈ।
ਤੇ ਮੇਰੀ ਗੱਲ ਸੁਣੋ, ਜੇ ਤੁਹਾਡੇ ਕੁੜੀ ਪਸੰਦ ਹੈ ਤਾਂ ਮੈਂ ਅੱਜ ਹੀ ਤੋਰ ਦਿੰਦੀ ਆ। ਗੋਲੀ ਕਿਹਦੀ, ਗਹਿਣੇ ਕਿਹਦੇ ਹੈਂ?
ਮੈਂ ਤਾਂ ਭੈਣ ਜੀ ਆਪਦੇ ਕੱਪੜੇ ਪਾ ਕੇ ਲੈ ਜੂੰਗੀ, ਮੈਂ ਤਾਂ ਆਪਦੇ ਸਾਰਾ ਸਮਾਨ, ਮੈਂ ਤਾਂ ਤਿਆਰੀ ਕਰਕੇ ਆਈ ਹਾਂ ਦੇਖੋ। ਹਾਂ।
ਚੱਲ ਫਿਰ ਜੇ ਤੁਸੀਂ ਤਿਆਰੀ ਕਰਕੇ ਆਏ ਹੋ ਤਾਂ ਬੋਲੋ ਵਾਹਿਗੁਰੂ ਫਿਰ, ਤੇ ਅਸੀਂ ਤਿਆਰ ਕਰਦੇ ਹਾਂ।
ਹੋਰ
ਆ ਜਾ ਪੁੱਤ ਅੰਦਰ, ਚਲੋ ਆ ਲੈ ਜਾ ਪ੍ਰਵੀਨ ਪੁੱਤ।
ਹਾਂ ਲੈ ਪੁੱਤ, ਆ ਪਾ ਦੀ ਸਾਰੇ ਹੈ। ਹਾਂ
ਹਾਂ ਹੋਰ
ਚਲੋ ਆ ਦੇਖ ਕੇ ਵੱਟ ਤੋਂ ਭਾਈ ਮੜਾ ਜਿਹਾ।
ਕੀ ਦੱਸਾਂ ਭੈਣ,
ਹਾਂ ਭੈਣ।
ਛੋਟੀ ਜਿਹੀ ਹੁੰਦੀ ਦੀ ਮਾਂ ਮਰ ਗਈ ਤੇ ਇਹਦੀ, ਮੈਂ ਤਾਂ ਆਈ ਆ ਇਹਦੀ, ਮੈਂ ਹੀ ਪਾਲੀ ਆ।
ਦੱਸ, ਸ਼ੁਕਰ ਹੈ ਜੀ ਤੁਸੀਂ ਨੇ ਐਡੀ ਪਾਲ ਪਲੋਸ ਕੇ ਕਰਤੀ, ਪੰਜ ਪੜ੍ਹਾਤੀ ਹੈ। ਅੱਜ ਕੱਲ੍ਹ ਤਾਈਆਂ ਤਾਏ ਚਾਚੇ ਕੌਣ ਨੇ ਕਿਸੇ ਦੇ?
ਕੀ
ਨਾਲੇ ਤਾਂ ਬਹੁਤ ਕਰਦੀ ਹੈ ਜੀ ਇਹਦਾ।
ਪੜ੍ਹਾ ਤਾਂ ਮੈਂ ਜ਼ਿਆਦੇ ਵੀ ਦਿੰਦੀ, ਪਰ ਕੀ ਕਰਾਂ, ਅੱਜ ਕੱਲ ਵਕਤ ਨਹੀਂ, ਤੁਹਾਨੂੰ ਪਤਾ ਹੈ ਬਾਹਲਾ ਬੁਰਾ ਹਾਲ ਹੈ ਬਾਹਰ।
ਹਾਂ ਗੱਲ ਸੱਚੀ ਹੈ। ਬਸ ਕੁੜੀਆਂ ਦੇ ਤਾਂ ਨਾਲੇ ਚੁੱਲ੍ਹੇ ਚੌਂਕੀ ਨਹੀਂ ਪੂਰੇ ਹੁੰਦੇ, ਪੜ੍ਹਾਈਆਂ ਕਿਹੜੀਆਂ, ਤੁਹਾਨੂੰ ਪਤਾ ਹੀ ਹੈਗਾ। ਆਹੀ ਕੰਮ ਹੁੰਦਾ ਆਪਣੀਆਂ ਤਾਂ ਬੁੜੀਆਂ ਠੇਰੀਆਂ ਦਾ, ਜਿੰਨੀਆਂ ਮਰਜ਼ੀ ਪੜ੍ਹੀਆਂ ਲਿਖੀਆਂ ਹੋਈਏ ਭੈਣ ਜੀ, ਕੰਮ ਤਾਂ।
ਫਿਰ ਤਾਂ ਹੀ ਤਾਂ ਮੈਂ ਉਦੋਂ ਬਾਅਦ ਘਰ ਦੇ ਕੰਮਾਂ 'ਚ ਹੀ ਲਾਤੀ ਵੀ ਕੁੜੀ ਘਰ ਦਾ ਕੰਮ ਕਾਰ ਸਿੱਖ ਲੂਗੀ, ਪੜ੍ਹਾਈਆਂ ਕਿਹੜੀਆਂ ਕੰਮ ਆਉਂਦੀਆਂ ਨੇ, ਪੜ੍ਹੀਆਂ ਹੋਈਆਂ ਉਹ ਵੀ ਡੱਕਾਂ ਨਹੀਂ ਤੋੜਦੀਆਂ ਨੇ ਪੁੱਤੀ ਦੀਆਂ ਆ ਕੇ।
ਹਾਂ ਤਾਂ ਹੀ ਤਾਂ ਕਹਿੰਦੇ। ਹਾਂ ਨਾ ਨਾ ਭੈਣ ਜੀ, ਜ਼ਿਆਦੇ ਪੜ੍ਹੀਆਂ ਹੋਈਆਂ ਤਾਂ ਪਾਣੀ ਦੀ ਘੁੱਟ ਨਹੀਂ ਦੇ ਕੇ ਰਾਜੀ ਹੈਗੀਆਂ ਉਹ ਅਗਲੇ ਮਾਂ
ਓਏ ਅੱਜ ਕੱਲ ਨਹੀਂ ਭਾਈ ਦਿੰਦੀਆਂ ਹੈਗੀਆਂ ਪਾਣੀ ਪੂਣੀ,
ਤਾਂ ਹੀ ਤਾਂ ਕਹਿੰਦੇ।
ਸਹੀ ਗੱਲ।
ਇਹੀ ਪੰਗਾ ਹੈ ਭੈਣ ਜੀ, ਸਾਡੇ ਗੁਆਂਢੀਆਂ ਦੀ ਬਹੂ ਹੈ
ਇਹ ਤਾਂ ਮੰਜੇ ਤੇ ਪਏ ਨੂੰ ਪਾਣੀ ਨਹੀਂ ਪੁੱਛਦੀਆਂ ਹੈਗੀਆਂ।
ਹਾਂ
ਤੇ ਉਹਨੇ ਬੀਏ ਬੂਏ ਕੀਤੀ ਹੋਈ ਨੇ ਪੁੱਤੇ ਦੀ, ਤੇ ਆ ਜਿਹੜੀ I T ਕੀ ਸਾਰੇ ਬੀਸੀਏ ਬੂਸੀਏ ਬੈਂਕ ਬੁੰਕ ਵਾਲੀ ਨੂੰ ਸਾਰੀਆਂ ਕਰੀਆਂ ਨੇ।
ਲੈ ਦੱਸ।
ਹੁਣ ਜੇ ਉਹਦੀ ਸੱਸ ਤੋਂ ਪਾਣੀ ਮੰਗਦੀ ਹੈ, ਪਾਣੀ ਦਾ ਗਲਾਸ ਵੀ ਨਹੀਂ ਫੜਾਉਂਦੀ, ਉਹ ਵੀ
ਹਾਂ
ਤੇ
ਕਹਿੰਦੀ ਮੈਨੂੰ ਫੜਾ ਦਿਓ ਤੁਸੀਂ।
ਲੈ ਦੱਸ।
ਸਮਾਂ ਮਾੜਾ ਜੀ ਸਮਾਂ।
ਦੇਖ
ਬਹੁਤ ਸਮਾਂ ਮਾੜਾ ਜੀ।
ਹਾਂ,
ਦੇਖ ਭੈਣ ਜੀ, ਜੇ ਤਾਂ ਕਰਨਾ ਕੰਮ ਹੈ ਤਾਂ ਤਾਂ ਇੱਕ ਵੀ ਨਹੀਂ, ਜੇ ਕਰੀ ਜਾ ਆ ਬਰੀਕ ਬਰੀਕ ਕੰਮ ਸਾਰੀ ਦਿਹਾੜੀ ਨਹੀਂ ਮੁੱਕਦੇ ਹੈਂ।
ਮੈਂ ਕਿਹਾ ਬੁੜੀਆਂ ਦਾ ਧੰਦਾ ਤਾਂ ਜੇ ਅਰਥੀ ਤੇ ਪਈਆਂ ਨੇ ਤਾਂ ਵੀ ਅਰਥੀ ਤੇ ਪਈਆਂ ਦਾ ਵੀ ਨਹੀਂ ਮੁੱਕਦਾ।
ਹਾਂ ਗੱਲ ਸੱਚੀ
ਹੂੰ।
ਹਾਂ, ਮਰਨ ਦਾ ਟਾਈਮ ਨਹੀਂ ਦੇਖ ਆਪਾਂ ਨੂੰ
ਹੈ, ਇਹ ਤਾਂ ਪਹਿਲਾਂ ਹੈ। ਹਾਂ
ਅੱਜ ਕੱਲ੍ਹ
ਫਿਰ।
ਨਾ ਨਾ ਭੈਣ ਜੀ
ਜ਼ਮਾਨਾ ਬਹੁਤ ਮਾੜਾ ਹੈ।
ਹੋਰ
ਹਾਂ
ਸਾਡੇ ਤਾਂ ਸਾਡੇ ਪਿੰਡ ਇੱਕ ਲਾਣਾ ਹੈਗਾ, ਉਹ ਲਾਣਾ ਹੈਗਾ ਗੁੜ ਖਾਣਿਆਂ ਦਾ, ਉਹਦੇ ਮੁੰਡਾ ਵਿਆਹ ਲਿਆ, ਕੁੜੀ ਪੜ੍ਹੀ ਵੱਧ ਸੀਗੀ ਤੇ ਦੋ ਮਹੀਨੇ ਬਾਅਦ ਕੁੜੀ ਅੱਡ ਹੋ ਗਈ ਆ, ਕਿ ਆਦੇ ਮਾਂ ਪਿਓ ਅੱਡ, ਮੈਂ ਅੱਡ ਹਾਂ।
ਹਾਂ ਹਾਂ ਹਾਂਜੀ,
ਹੂੰ
ਲੈ
ਓ ਹੋ
ਅੱਜ ਕੱਲ੍ਹ ਜ਼ਮਾਨਾ ਬਹੁਤ ਖਰਾਬ ਹੈ।
ਆਈਆਂ ਜੀ
ਫੇਰ ਦੱਸੋ, ਲਾਣੇ ਦੀ ਤਾਂ ਸਾਰੀ ਪੱਟੀ ਮੇਸ ਕਰਤੀ।
ਪੱਟੀ ਮੇਜ਼ ਕਰਤੀ।
ਦੇਖ ਭੈਣ।
ਨਾਲੇ ਜੀ ਤੁਸੀਂ ਤਾਂ ਯਾਦ ਰੱਖੋਗੇ ਵੀ ਦੇਬੇ ਭਈਆ ਵਾਲੇ ਨੇ ਰਿਸ਼ਤਾ ਕਰਵਾਇਆ ਸੀਗਾ,
ਠੀਕ ਹੈ।
ਨਾ ਪੁੱਤ, ਵਿਚੋ ਪੁੱਤ ਵਿਚੋਲੇ ਦੀ ਨਾਂ
ਇਹ ਮੇਰੇ ਭਾਣਜੇ ਨੇ ਤਾਂ ਇੰਨੇ ਰਿਸ਼ਤੇ ਕਰਾ
ਨਾ ਵਧੀਆ ਜੀ, ਵਧੀਆ, ਹਾਂ ਵਧੀਆ ਗੱਲ।
ਲਿਖੜਦਾ ਹੁੰਦਾ, ਵਿਚੋਲੇ ਦੀ ਨਾਂ ਲਿਖੜਦਾ ਹੁੰਦਾ।
ਹਾਂ।
ਭੈਣ ਜੀ, ਮੇਰੀ ਗੱਲ ਸੁਣੋ, ਦੇਖ ਆਪਣੇ ਘਰੇ ਤਾਂ ਕੋਈ ਸੋਨੂੰ ਕਦੇ ਲਾਂਭਾ ਨਹੀਂ ਆਊਗਾ ਭੈਣ ਜੀ। ਮੈਂ ਢਿੱਲੀ ਮੱਠੀ ਰਹਿਣੀ, ਇਹਦਾ ਬਾਪੂ ਗੋਡਿਆਂ ਨਾਲ ਹੈ, ਬਸ ਜੱਗੀ ਹੋਇਆ ਵਿਚਾਰਾ ਹੈ ਵੀ ਮੌਜਾਂ ਮਾ।
ਉਹ ਲੈ ਭਾਈ, ਕੁੜੀ ਆ ਗਈ ਤਿਆਰ ਹੋ ਕੇ।
ਚਲੋ ਲੈ ਫਿਰ ਆਪਾਂ ਹੁਣ ਸੋਨੂੰ।
ਲੈ ਸ਼ਗਨ ਪਾਓ ਫਿਰ।
ਹੋਰ ਬਹਿ ਜਾ ਪੁੱਤ।
ਬਹਿ ਜਾ ਪੁੱਤ, ਮੇਰੇ ਤਾਂ ਗੋਡੇ ਦੁਖਦੇ ਨੇ ਪੁੱਤ, ਢਿੱਲੀ ਮੱਠੀ ਰਹਿਣੀ ਹੈ ਮੈਂ ਤਾਂ ਆਪ।
ਇਹ ਤੂੰ ਤਾਂ ਸ਼ਗਨੇ ਨਾ ਪਾਈ, ਲੱਗੀ ਗੋਡਿਆਂ ਦੁਖਣੇ ਦੀ।
ਹੋਰ ਭੈਣ ਜੀ ਕਰੋ ਸਾਗਤ।
ਲੈ ਪੁੱਤ,
ਨਹੀਂ, ਮੈਂ ਤਾਂ ਉੱਠ ਖੜਾ ਭਾਈ, ਮੇਰੇ ਨਾ ਪਾ ਦਿਓ।
ਜਮੀ ਮੇਰੇ ਘਰ ਤੋਂ ਚਾਨਣ ਲੈਣਾ। ਲੈ ਮੈਂ ਤਾਂ ਕਹਿੰਦੀ ਹਾਂ ਤੁਸੀਂ ਵੀ ਮਿੱਠਾ ਮੂੰਹ ਕਰ ਲੈਂਦੇ।
ਲੈ ਬਿਠਾਓ ਮੁੰਡੇ ਨੂੰ ਜੀ।
ਆ ਜਾ ਪੁੱਤ।
ਆ ਲਓ ਜੀ, ਤੁਸੀਂ
ਆ ਫੜਾਓ ਲੜ ਜੀ।
ਅੱਛਾ ਠੀਕ ਹੈ,
ਆ ਗਲ ਚ ਪਾ ਦੂੰਗੀ।
ਫਾਂਸੀਆਂ ਦੇ ਦਿਓ,
ਲੈ ਮੈਂ ਪਾ ਦਾਂ ਕੋਈ ਨਾ।
ਲਿਆਓ।
ਲੈ
ਕੋਈ ਨੀ, ਜਿਹੜਾ ਮਰਜ਼ੀ ਪਾ ਦੇ, ਕੋਈ ਗੱਲ
ਜਿਹੜਾ ਮਰਜ਼ੀ ਫਾਂਸੀ।
ਲੈ ਭੈਣ ਜੀ, ਸਾਨੂੰ ਕਿਹੜਾ ਤੁਸੀਂ ਸਿੱਖ ਬੁੱਕ ਤੋਂ ਵਿਦਾ ਕਰ ਦੋ।
ਹੋਰ ਚਲੋ ਚਲੋ ਉੱਠੋ ਪੁੱਤ, ਰੱਬ ਦਾ ਨਾਮ ਲੈ।
ਹਾਂ ਚੱਲ ਪੁੱਤ। ਲੈ
ਵਾਹਿਗੁਰੂ।
ਲੈ ਬੋਲੋ ਵਾਹਿਗੁਰੂ।
ਭੈਣ ਜੀ, ਤੂੰ ਹੀ ਤੂੰ ਹੀ ਮਾਂ ਹੈ, ਤੂੰ ਹੀ ਪਿਓ ਆ, ਲੜ ਤਾਂ ਤੁਸੀਂ ਫੜਾ ਦਿਓ ਜੀ ਮਾੜਾ ਜਿਹਾ।
ਮੈਂ ਫੜਾ
ਇਹੀ ਸਭ ਕੁਝ ਹੈ ਜੀ।
ਲੜ ਫੜਾ ਦੋ, ਲੜ ਫੜਾ।
ਹਾਂ, ਫੜਾ ਦਿਓ।
ਲੈ
ਉਹ ਫੜਾ ਦਿਓ ਲੜ, ਕਿਹੜਾ ਭੜ ਹੈ, ਫੜਾਓ ਬਾਪੂ ਜੀ। ਆਹ ਆ ਗਈ, ਚਲੋ ਕੋਈ ਨੀ, ਹੁੰਦਾ ਹੀ ਹੈ ਭਾਈ ਮਾਂ ਪਿਓ ਦਾ।
ਚੱਲ
ਚੱਲ ਕੋਈ ਨਾ।
ਆ ਜਾ ਪੁੱਤ, ਤੂੰ ਲੈ ਕੇ ਚੱਲ।
ਚੱਲ ਹਾਂ, ਉਹ ਕੋਈ ਨਹੀਂ ਭਾਈ, ਕੋਈ ਨਹੀਂ, ਕੁੜੀਆਂ ਜਾਂਦੀ ਨੀ ਹੁੰਦੀਆਂ ਆਪਦੇ ਘਰੇ। ਉਹ ਲੈ ਮੁੰਡਿਆ, ਖਿਆਲ ਰੱਖੀ ਜੱਗੀ ਹੁਣ।
ਨਾ ਨਾ, ਕੋਈ ਨਾ ਜੀ, ਫਿਕਰ ਨਾ ਕਰੋ ਜੀ, ਕੋਈ ਗੱਲ।
ਉਹ ਫਿਕਰ ਤਾਂ ਤੇਰੇ ਹੁੰਦੇ ਕਾਹਦਾ ਮੈਨੂੰ, ਮੈਨੂੰ ਤਾਂ ਚੀਚੀ ਜਿਹੀ ਨਹੀਂ ਪਾਈ ਤੁਸੀਂ ਨੇ।
ਪਰ ਇਹ ਜੂੜ ਵੱਢਿਆ ਗਿਆ, ਮੈਂ ਤਾਂ ਆ ਵੀ ਮਸਾਂ ਰੱਖਿਆ ਨਪੁੱਤੇ ਦੀ ਗਰਮੀ ਦੇ ਵਿੱਚ। ਹਾਏ ਹਾਏ, ਮਸਾਂ ਜੂੜ ਵੱਢਿਆ ਗਿਆ ਨਪੁੱਤੀ ਦੀ ਦਾ। ਮੈਂ ਤਾਂ ਦੋਏ ਹੱਥ ਬੰਨ ਕੇ ਘਰੋਂ ਕੱਢਤੀ। ਹਾਂ, ਜੰਮ ਕੇ ਸਿੱਟ ਗਈ ਤੀ ਮੇਰੇ ਕਰਮਾਂ ਨੂੰ। ਹੁਣ ਉੱਥੇ ਚਾਹੇ ਕੁਛ ਹੋਵੇ, ਚਾਹੇ ਮ, ਛਿੱਤਰ ਖਾਵੇ, ਚਾਹੇ ਉਹ, ਪਰ ਛਿੱਤਰ ਤਾਂ ਖਾਂਦੀ ਨਹੀਂ, ਕਿਉਂਕਿ ਮੈਂ ਸੂਈ ਦੇ ਨੱਕੇ ਥਾਈਂ ਕੱਢੀ ਸੀ। ਐਵੇਂ ਥੋੜੀ ਮੈਨੂੰ ਗੇਬੋ ਲਿੱਦੜਾਂ ਵਾਲੀ ਕਹਿੰਦੇ ਨੇ। ਨਹੀਂ ਲੱਡੂ ਖਾਨੀਆਂ ਉਹੀ ਲੈ ਕੇ ਆਏ ਤੇ ਮੈਂ ਕਿਹੜਾ ਕੋਈ ਪੈਸਾ ਲਾਇਆ ਹੈ, ਖਾ ਲੈਣੀ ਆ। ਚੱਲ ਉਹ ਕੁੜਮਾਂ ਦੇ ਲੱਡੂ ਤਾਂ ਬਾਹਲਾ ਹੀ ਸਵਾਦ ਨੇ। ਚਾਹ ਤਾਂ ਫੇਰ ਹੀ ਪੀਊਂਗੀ।
ਹਾਏ ਹਾਏ ਹਾਏ, ਨਪੁੱਤੇ ਦੀ ਚਾਹ ਵੀ ਠੰਡੀ ਹੋ ਗਈ। ਹਾਏ ਹਾਏ, ਆਰਾਮ ਜਾ ਗਿਆ ਅੱਜ ਤਾਂ ਸੱਚੀ। ਮੈਂ ਪੂਰੀ ਮੈਂ ਤਾਂ ਜਮਾ ਠਰ ਗਈ ਅੱਜ, ਮੈਨੂੰ ਤਾਂ ਆਰਾਮ ਜਾ ਗਿਆ ਤੋਰ ਕੇ ਪਰੇ ਉਹ ਤੋਂ। ਚੰਗਾ, ਹੁਣ ਪੈਣੀ ਆ ਬਿੰਦ ਅੰਦਰ ਜਾ ਕੇ।
ਸੰਦੀਪ, ਤੂੰ ਰੋਈ ਕਾਹਤੋਂ ਜਾਂਦੀ ਆ?
ਮੇਰੇ ਮੰਮੀ ਯਾਦ ਆਉਂਦੀ ਸੀ ਜੀ।
ਕੋਈ ਗੱਲ ਨਹੀਂ, ਹੁਣ ਤੂੰ ਤੇਰੇ ਮੰਮੀ ਜਮੀ ਬਿਲਕੁਲ ਯਾਦ ਨਹੀਂ ਆਉਣੀ। ਆਪਣੀ ਮੰਮੀ ਦਾ ਸੁਭਾਅ ਹੈ ਨਾ ਬਹੁਤ ਹੀ ਵਧੀਆ ਹੈਗਾ, ਭੋਲੀ ਭਾਲੀ ਹੈ ਵਿਚਾਰੀ।
ਠੀਕ ਹੈ ਜੀ।
ਤੈਂ ਦੇਖ ਬਾਹਰ ਅੰਦਰ ਜਾਣਾ, ਕਿਤੇ ਨਹੀਂ ਜਾਣਾ, ਤੈਨੂੰ ਘਰ ਘਰ ਦੀਆਂ ਆਪਣੀਆਂ ਦੋ ਰੋਟੀਆਂ ਨੇ ਸਿਰਫ, ਠੀਕ ਹੈ ਨਾ? ਸਾਰੇ ਕੰਮ ਮੈਂ ਆਪੇ ਸਾਂਭ ਲੈਂਦਾ, ਠੀਕ ਹੈ ਨਾ? ਬੇਬੇ ਆਪਣੀ ਇੰਨੇ ਵਧੀਆ ਸੁਭਾਅ ਦੀ ਹੈ ਨਾ, ਇੰਨੇ ਵਧੀਆ ਸੁਭਾਅ ਦੀ ਹੈ, ਤੂੰ ਹੈਰਾਨ ਹੋ ਜਾਏਂਗੀ।
ਠੀਕ ਹੈ ਜੀ।
ਅੱਜ ਤੋਂ ਬਾਅਦ ਤਾਂ ਰੋਣਾ ਨਹੀਂ, ਠੀਕ ਹੈ ਨਾ? ਮੰਮੀ, ਮੰਮੀ, ਮੰਮੀ ਚਾਹ ਲਿਆ ਥੋੜੀ, ਤੈਨੂੰ ਚਾਹ ਕਿਹਾ ਸੀ।
ਹਾਂ ਪੁੱਤ, ਆ ਗਈ। ਲੈ ਆ ਲੈ, ਤੂੰ ਵੀ ਪੀ ਚਾਹ ਦੀ ਘੁੱਟ। ਲੈ ਪੁੱਤ, ਤੂੰ ਵੀ ਪੀ।
ਆ ਸੰਦੀਪ ਨੂੰ ਵੀ ਦੇ ਦੇ।
ਕੀ ਗੱਲ ਨਹੀਂ ਆਏ ਰੋਣ ਤੈਨੂੰ ਕਾਹਤੋਂ ਕਰਦੀ?
ਮੰਮੀ ਕਹਿੰਦੀ ਮੇਰੀ ਮੰਮੀ ਯਾਦ ਆ ਰਹੀ ਆ।
ਦੱਸ, ਹਾਏ ਗੋਡੇ ਮੇਰੇ ਇੰਨੇ ਦੁਖਦੇ ਨੇ, ਕੀ ਕਰਾਂ? ਉਫ, ਪੁੱਤ ਮੇਰੀ ਗੱਲ ਸੁਣ, ਰੋਈਂਦਾ ਨਹੀਂ ਹੁੰਦਾ ਧੀਏ, ਠੀਕ ਹੈ? ਦੇਖ ਮੈਂ ਤੇਰੀ ਮਾਂ ਆ ਪੁੱਤ, ਮੈਂ ਤੇਰੀ ਸੱਸ ਨਹੀਂ ਹੈਗੀ, ਠੀਕ ਹੈ?
ਠੀਕ ਹੈ।
ਹਾਂ, ਦੇਖ ਤੈਨੂੰ ਕੋਈ ਕਹਿਣ ਵਾਲਾ ਨਹੀਂ, ਸੁਣਨ ਵਾਲਾ ਨਹੀਂ ਪੁੱਤ, ਤੂੰ ਵਧੀਆ ਘਰੇ ਆ ਗਈ, ਠੀਕ ਹੈ? ਆਹ ਰੋਟੀ ਟੁੱਕਦੀ ਆ ਪੁੱਤ, ਹੋਰ ਆਪਣੇ ਕਿਹੜਾ ਕੰਮ ਹੈਗਾ? ਰੋ ਨਾ ਮੇਰੀ ਧੀਏ, ਚੰਗਾ? ਮੈਂ ਤੈਨੂੰ ਨੂੰਹ ਵਾਲੀਆਂ ਨਜ਼ਰਾਂ ਨਾਲ ਨਹੀਂ ਦੇਖਦੀ, ਧੀ ਵਾਲੀਆਂ ਨਜ਼ਰਾਂ ਨਾਲ ਹੀ ਦੇਖੂੰਗੀ। ਤੂੰ ਮੇਰੀ ਨੂੰਹ ਨਹੀਂ ਹੈਗੀ, ਅੱਜ ਤੋਂ ਤੂੰ ਮੇਰੀ ਧੀ ਹੈਗੀ, ਠੀਕ ਹੈ?
ਠੀਕ ਹੈ ਜੀ।
ਮੇਰੇ ਦੇਖਣ ਨੂੰ ਕਿਹੜਾ ਪੁੱਤ ਪੰਜ ਸੱਤ ਨੇ, ਆਹ ਕੱਲਾ ਜੱਗੀ ਹੈ ਮੇਰੀ ਤਾਂ, ਹੈਂ, ਦੂਜੀ ਤੂੰ ਹੈਗੀ। ਤੇਰਾ ਬਾਪੂ ਦੇ ਉਹਦੇ ਗੋਡੇ ਦੁਖਦੇ ਨੇ, ਮੈਂ ਆ ਮੈਂ ਢਿੱਲੀ ਮੱਠੀ ਰਹਿੰਦੀ ਆ। ਦੇਖ ਮੇਰਾ ਘਰ ਕੰਮੇ ਝਲਮਲ ਝਲਮਲ ਕਰਦਾ ਪੁੱਤ ਜਦੋਂ ਤੇਰਾ ਪੈਰ ਟਿਕ ਗਿਆ। ਕਿੱਥੇ ਅਸੀਂ ਆ ਦੋ ਟੇਟੜੂ ਹੁੰਦੇ ਤੇ ਜੱਗੀ ਖੇਤ ਵਗ ਜਾਂਦਾ ਸੀ, ਆ ਤੇਰਾ ਬਾਪ ਕਦੇ ਇੱਧਰ ਵਗ ਗਿਆ, ਕਦੇ ਇੱਧਰ, ਮੈਂ ਘਰੇ ਇਕੱਲੀ ਹੋ ਰਹਿੰਦੀ ਸੀ। ਹੁਣ ਇਹ ਜਿੱਥੇ ਮਰਜ਼ੀ ਫਿਰੀ ਜਾਣ, ਆਪਾਂ ਮਾਮਾ ਧੀਆਂ ਆਰਾਮ ਨਾਲ ਰਿਹਾ ਕਰਾਂਗੇ।
ਠੀਕ ਹੈ ਮੰਮੀ ਜੀ।
ਹਾਂ, ਰੋ ਨਾ ਪੁੱਤ, ਚਾਹ ਪੀ ਲੈ ਚੰਗਾ।
ਮੰਮੀ, ਤੈਂ ਪੀ ਲਈ ਚਾਹ?
ਹਾਂ ਪੁੱਤ, ਮੈਂ ਪੀ ਲਈ। ਕੋਈ ਨਾ, ਲੈ ਫੜ ਪੀ ਲੈ ਤੂੰ, ਦੋ ਘੁੱਟਾਂ ਚਾਹ ਦੀਆਂ ਭਰ ਲੈ, ਤੇਰਾ ਸਿਰ ਦੁਖਦਾ, ਫਿਰ ਆਰਾਮ ਕਰ ਲਈ, ਚੰਗਾ?
ਠੀਕ ਹੈ ਮੰਮੀ ਜੀ।
ਹਾਂ, ਪੀ ਲੈ ਪੁੱਤ ਚਾਹ, ਮੈਂ ਰੋਟੀ ਟੁੱਕ ਦਾ ਦੇਖਦੀ ਹਾਂ, ਚੰਗਾ?
ਠੀਕ ਹੈ ਮੰਮੀ ਜੀ। ਠੀਕ ਹੈ ਜੀ।
ਠੀਕ ਆ ਮੰਮੀ।
ਹਾਂ।
ਲੈ ਸੰਦੀਪ, ਪੀ ਲਈ ਚਾਹ ਤੈਂ?
ਹਾਂਜੀ।
ਹਾਏ ਹਾਏ, ਦੱਸ ਇਹਦਾ ਪਿਓ ਪਤਾ ਨਹੀਂ ਕਿੱਧਰ ਵਗ ਗਿਆ। ਹੁਣ ਵੀ ਦੇਖ ਲੈ ਬਹੂ ਦੇ ਸਾਹਮਣੇ ਕਿ ਨਾ ਮੈਥੋਂ ਸੰਨੀਆਂ ਕਰਵਾਉਂਦਾ, ਉਹ ਕੀ ਸੋਚੂਗੀ ਵੀ ਮੇਰਾ ਸਹੁਰਾ ਤਾਂ ਜੰਮੀ ਨਹੀਂ ਹੱਥ ਲਾਉਂਦਾ, ਇੱਥੇ ਦੁੱਖ ਦੇ ਗੋਡਿਆਂ ਨਾਲ ਵੀ ਫਿਰਦੇ ਆ।
ਲੈ ਆ ਕੀ ਚਾਚੀ,
ਚੱਲ ਕੋਈ ਨਾ।
ਕਰਤੀ ਸੰਨੀ ਤਾਂ।
ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੇ ਤੂੰ ਪੁੱਤ ਸਿੱਪੇ?
ਤੂੰ ਆਪ ਹੀ ਨਹੀਂ ਕਰਨ ਲੱਗੀ ਪਈ ਚਾਚੀ। ਚਾਚਾ ਕਿੱਥੇ ਹੈ?
ਬਸ ਤੇਰਾ ਚਾਚਾ ਇੱਧਰ ਹੀ ਵਗ ਗਿਆ ਹੋਣਾ, ਤੈਨੂੰ ਪਤਾ ਤਾਂ ਹੈਗਾ ਤੇਰੇ ਚਾਚੇ ਦੀਆਂ ਆਦਤਾਂ ਦਾ। ਹੋਰ ਦੱਸ ਪੁੱਤ, ਤੂੰ ਕਿਵੇਂ ਆਉਣੇ ਹੋ ਗਏ?
ਅੱਛਾ, ਮੈਂ ਤਾਂ ਉਹੀ ਆ ਗਿਆ ਚਾਚੀ, ਲੰਘਿਆ ਜਾਂਦਾ ਸੀਗਾ, ਨਾਲੇ ਤੇ ਵਿਆਹ ਵੂਹ ਤੇ ਬੁਲਾਈ ਨੀ ਚਾਚੀ।
ਅੱਛਾ, ਤੈਨੂੰ ਪਤਾ ਲੱਗ ਗਿਆ ਪੁੱਤ?
ਲੈ ਪਤਾ ਲੱਗਿਓ ਰਹਿਣ ਦਾਗਾ।
ਚੱਲ ਮੇਰੀ ਗੱਲ ਸੁਣ, ਵਧਾਈਆਂ ਦੇਣੀਆਂ ਤਾਂ ਤੂੰ ਭੁੱਲ ਗਿਆ ਹਨਾ?
ਹਾਂ। ਉਹ ਚਾਚੀ, ਜਿਵੇਂ ਤੁਸੀਂ ਮੈਨੂੰ ਬੁਲਾਉਣਾ ਭੁੱਲ ਗਏ, ਮੈਂ ਥੋੜੀ ਭੁੱਲਿਆਗਾ, ਮੈਂ ਤਾਂ ਸਪੈਸ਼ਲ ਤੁਹਾਨੂੰ ਵਧਾਈਆਂ ਦੇਣ ਆਇਆਗਾ।
ਵੇ ਪੁੱਤ, ਤੈਨੂੰ ਵੀ ਸਵਾ ਵਧਾਈਆਂ। ਮੇਰੀ ਗੱਲ ਸੁਣ, ਬੁਲਾਉਣ ਨੂੰ ਤਾਂ ਕ- ਸਾਰਿਆਂ ਦਾ ਇਕੱਠ ਕਰਦੀ ਮੈਂ, ਸਭ ਨੂੰ ਬੁਲਾਉਂਦੀ। ਮੈਂ ਤਾਂ ਖੁਦ ਮੇਰੇ ਪੇਕੇ ਨਹੀਂ ਬੁਲਾਏ, ਨਾ ਇਹਦਾ ਕੋਈ ਮਾਮਾ ਨਾ ਨਾਨਾ ਹਨਾ, ਉਹ ਤਾਂ ਦੇਖਣ ਹੀ ਗਏ ਤੇ ਅਸੀਂ।
ਅੱਛਾ,
ਮੈਂ ਤਾਂ ਕਹਿੰਦਾ ਜਦੋਂ ਕੁੜੀ ਦਾ ਪੱਲਾ ਚੱਕਿਆ ਮੂੰਹ ਤੋਂ, ਮੈਂ ਤਾਂ ਕੁੜੀ ਉਹਦੀ ਦੇਖੀ ਹੈਗੀ। ਜਿੰਨਾ ਸਾਨੂੰ ਕਹਿੰਦਾ ਅਸੀਂ ਸਬਰ ਰੱਖਿਆ, ਓਨੀ ਕੁੜੀ ਸਾਨੂੰ ਐਨ ਮਿਲੀ ਹੈਗੀ ਬੈਟਰੀ ਵਰਗੀ, ਸੱਚੀ ਲੈ।
ਤੈਨੂੰ ਪਸੰਦ ਹੈ ਚਾਚੀ?
ਬਹੁਤ ਪਸੰਦ ਹੈ, ਬਹੁਤ ਸੋਹਣੀ ਹੈਗੀ ਪੁੱਤ।
ਅੱਛਾ ਤੂੰ
ਤਾਂ ਨਹੀਂ ਰੌਲਾ ਪਾਇਆ, ਤੈਨੂੰ ਕੀ ਦੱਸਾਂ।
ਹਾਂ
ਤੈਨੂੰ ਪਤਾ ਪਹਿਲਾਂ ਕਿੰਨੇ ਰਿਸ਼ਤੇ ਮਿਸ ਹੋ ਗਏ ਪੁੱਤ। ਲੋਕ ਭਾਨੀ ਵਾਲੇ ਦੇਖ ਲੈ ਦੂਰੀ ਭਾਨੀ ਮਾਰ ਦਿੰਦੇ ਤੇ ਤਾਂ ਹੀ ਅਸੀਂ ਚੁੱਪ ਚਪਾਤੇ ਵਾਕੇ।
ਨਾ ਗੱਲ ਤੇਰੀ ਠੀਕ ਹੈ ਚਾਚੀ।
ਹਾਂ, ਤੈਨੂੰ ਕੀ ਦੱਸਾਂ।
ਚੱਲ ਤੂੰ ਹੁਣ ਛੱਡ ਬਾਕੀ ਗੱਲਾਂ, ਮੈਨੂੰ ਤਾਂ ਦਿਖਾ ਦੇ ਕਿੱਥੇ ਆ ਭਾਬੀ।
ਉਹ ਬੈਠੇ ਨੇ ਦੋਨੇ ਜੀ, ਜਾਂ ਤੂੰ ਵਗ ਜਾ, ਹਾਕ ਮਾਰ ਲਈ, ਮੈਂ ਮਾੜੀਆਂ ਸੰਨੀਆਂ ਕਰਕੇ ਆਉਣੀ ਆਂ।
ਮੈਂ ਜਾਇਆ ਮੰਦਰੀ?
ਜਾ ਜਾ, ਫਿਰ ਕੀ ਹੁੰਦਾ ਬੇ, ਜਾਇਆ, ਇੱਥੇ ਹੀ ਫਿਰੂਗੀ ਚਾਰ ਦਿਨਾਂ ਨੂੰ ਤੁਹਾਡੇ ਲਵੀ ਸੰਗੀ ਜਾਂਦਾ ਉਂਝੋ।
ਬਾਈ ਅੰਦਰ ਹੈਗਾ। ਚੱਲ ਮੈਂ ਜਾ ਕੇ ਆਉਣਾ ਫਿਰ, ਮੈਂ ਦੇਖ ਕੇ ਆਉਣਾ ਅੱਜ ਭਾਬੀ।
ਜਾਇਆ। ਦੱਸ, ਹਲੇ ਵੀ ਐਡਾ ਬੜਾ ਹੋ ਗਿਆ, ਹਲੇ ਵੀ ਸੰਗ ਨਹੀਂ ਗਈ ਇਹਦੀ।